ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਬਿਓ ਬਾਚ ਬੇਨਤੀ ਚੌਪਈ ਪਾਤਸ਼ਾਹੀ ਦਸਵੀਂ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ ਜੋ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਜੁੜ ਮਿਲ ਬੈਠੇ ਹਾਂ। ਆਓ ਫਤਿਹ ਨਾਲ ਆਪਾਂ ਸਾਂਝ ਪਾਈਏ ਜੀ। ਦੋਨੇ ਹੱਥ ਜੋੜ ਕਰ ਪ੍ਰੇਮ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਸ਼ਮੇਸ਼ ਪਿਤਾ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਬਾਣੀ ਚੌਪਈ ਸਾਹਿਬ ਦੀ ਬਾਣੀ, ਜੋ ਸਾਡੇ ਰੋਜ਼ ਦੇ ਨਿਤਨੇਮ ਦੀ ਵੀ ਬਾਣੀ ਅੰਮ੍ਰਿਤ ਵੇਲੇ ਦੀ, ਅੱਜ ਆਪਾਂ ਉਸ ਬਾਣੀ ਦੀ ਵਿਚਾਰ ਪ੍ਰਾਰੰਭ ਕਰਨੀ ਹੈ।
ਇਸ ਬਾਣੀ ਦੇ ਅੰਦਰ ਪੱਚੀ ਪਦੇ ਨੇ, ਰੋਜ਼ ਦਾ ਇੱਕ ਪਦਾ ਆਪਾਂ ਵਿਚਾਰਨ ਦਾ ਯਤਨ ਕਰਨਾ ਹੈ। ਆਪ ਜੀ ਸੰਗਤ ਨੇ ਬੇਨਤੀ ਹੈ, ਰੋਜ਼ ਨਿਰੰਤਰ ਹਾਜ਼ਰੀ ਭਰਨੀ ਹੈ ਜੇ ਅਸੀਂ ਇਸ ਬਾਣੀ ਨੂੰ ਸਮਝਣਾ ਚਾਹੁੰਦੇ ਹਾਂ ਤਾਂ। ਪ੍ਰਾਰੰਭ ਕਰੀਏ ਆਪਾਂ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਵੀ ਕਬਿਓ ਬਾਚ। ਕਬਿਓ ਬਾਚ ਦਾ ਭਾਵ ਹੈ ਗੁਰੂ ਸਾਹਿਬ ਜੀ ਆਪਣੇ ਆਪ ਨੂੰ ਕਵੀ ਆਖ ਰਹੇ ਨੇ। ਕਵੀ ਨੇ ਕਿਹਾ ਜਾਂ ਕਵੀ ਆਖ ਰਿਹਾ ਹੈ, ਬੇਨਤੀ ਕਰ ਰਿਹਾ। ਬੇਨਤੀ ਦਾ ਭਾਵ ਹੈ ਅਰਦਾਸ। ਵੀ ਕਵੀ ਆਖ ਰਿਹਾ ਹੈ ਚੌਪਈ। ਚੌਪਈ ਇੱਕ ਛੰਦ ਦਾ ਨਾਮ ਹੈ। ਜਿਵੇਂ ਜਾਪ ਸਾਹਿਬ ਦੇ ਵਿੱਚ ਛੰਦ ਦੇ ਨਾਮ ਨੇ, ਜਿਵੇਂ ਭੁਜੰਗ ਪ੍ਰਿਆਤ ਛੰਦ, ਏਕ ਅਛਰੀ ਛੰਦ, ਉਸੇ ਤਰ੍ਹਾਂ ਚੌਪਈ ਇੱਕ ਛੰਦ ਦਾ ਨਾਮ ਹੈ। ਤੁਸੀਂ ਗੁਰਬਾਣੀ ਦੇ ਵਿੱਚ ਵੀ ਪੜ੍ਹਦੇ ਹੋਵੋਗੇ, ਚੌਪਈ ਦਾ ਭਾਵ ਇਹ ਵੀ ਹੈ ਵੀ ਚਾਰ ਪੰਕਤੀਆਂ ਵਾਲਾ ਇੱਕ ਪਦਾ। ਚੌਪਈ ਸਾਹਿਬ ਨੂੰ ਤੁਸੀਂ ਪੜ੍ਹੋਗੇ ਨਾ ਤੇ ਚਾਰ ਪੰਕਤੀਆਂ ਹੋਣਗੀਆਂ, ਉੱਥੇ ਪਦਾ ਖਤਮ ਹੋ ਜਾਏਗਾ। ਜਿਵੇਂ ਗੁਰਬਾਣੀ ਦੇ ਅੰਦਰ ਚੌਪਦੇ, ਤੇ ਤੁਕੇ, ਦੋ ਪਦੇ, ਪੰਜ ਪਦੇ, ਉਹਦਾ ਭਾਵ ਹੁੰਦਾ ਵੀ ਪੰਜ ਪੰਕਤੀਆਂ ਵਾਲਾ ਇੱਕ ਪਦਾ, ਜੇ ਦੋ ਤੁਕੇ ਨੇ ਤਾਂ ਦੋ ਪੰਕਤੀਆਂ ਵਾਲਾ ਇੱਕ ਪਦਾ। ਇੱਥੇ ਚੌਪਈ ਸਾਹਿਬ ਦਾ ਭਾਵ ਹੈ ਚਾਰ ਪੰਕਤੀਆਂ ਵਾਲਾ ਇੱਕ ਪਦਾ। ਹੁਣ ਕਈ ਥਾਵਾਂ ਦੇ ਉੱਤੇ ਚੌਪਈ ਸਾਹਿਬ ਜਿਹੜੀ ਹੈ ਉਹ ਬੜੀ ਵੱਡੀ ਕਰਕੇ ਪੜ੍ਹੀ ਜਾਂਦੀ ਹੈ। ਮੈਂ ਸਿਰਫ ਆਰੰਭਤਾ ਤੋਂ ਇੱਕ ਦੋ ਬੇਨਤੀਆਂ ਕਰਨੀਆਂ ਤੁਹਾਡੇ ਨਾਲ, ਇਹਨੂੰ ਸਮਝਣ ਦਾ ਯਤਨ ਕਰਿਓ ਥੋੜ੍ਹਾ ਜਿਹਾ। ਕਈ ਥਾਵਾਂ ਉੱਤੇ ਚੌਪਈ ਸਾਹਿਬ ਬਹੁਤ ਵੱਡੀ ਪੜ੍ਹੀ ਜਾਂਦੀ, ਉਹ ਕਿਉਂ ਪੜ੍ਹੀ ਜਾਂਦੀ ਹੈ ਇਹਦਾ ਕੋਈ ਇਤਿਹਾਸਿਕ ਤੱਤ ਮਿਲਦਾ ਨਹੀਂ ਹੈ ਵੀ ਕਿਉਂ ਪੜ੍ਹੀ ਜਾਂਦੀ ਹੈ। ਪਰ ਜਿਹੜੀ ਮੈਂ ਬੇਨਤੀ ਕਰਨੀ ਹੈ, ਸਾਡੇ ਘਰ ਦੀ ਵੀ ਇੱਕ ਮਰਿਆਦਾ ਹੈ, ਸਕੂਲ ਦੀ ਵੀ ਇੱਕ ਮਰਿਆਦਾ ਹੈ, ਕਾਲਜ ਦੀ ਵੀ ਇੱਕ ਮਰਿਆਦਾ ਹੈ। ਮਰਿਆਦਾ ਤੋਂ ਬਗੈਰ ਜਿਹੜਾ ਪੱਖ ਹੈ, ਸਿਸਟਮ ਹੈ, ਉਹ ਸਹੀ ਨਹੀਂ ਚੱਲ ਸਕਦਾ। ਜਿੱਥੇ ਮਰਿਆਦਾ ਨਾ ਹੋਵੇ ਉੱਥੇ ਉਹ ਸਿਸਟਮ ਸਹੀ ਨਹੀਂ ਚੱਲ ਸਕਦਾ। ਹਰ ਚੀਜ਼ ਦੀ ਇੱਕ ਇੱਕ ਮਰਿਆਦਾ ਹੈ। ਕਿਸੇ ਚੀਜ਼ ਨੂੰ ਇੱਕ ਲੈਵਲ ਦੇ ਵਿੱਚ ਜਾਂ ਇੱਕ ਸਹੀ ਤਰੀਕੇ ਨਾਲ ਚਲਾਉਣ ਲਈ ਮਰਿਆਦਾ ਦੀ ਲੋੜ ਪੈਂਦੀ ਹੈ। ਗੁਰੂ ਘਰ ਦੀ ਵੀ ਇੱਕ ਮਰਿਆਦਾ ਹੈ ਤੇ ਪੰਥਕ ਵੀ ਇੱਕ ਮਰਿਆਦਾ ਹੈ। ਅਕਾਲ ਤਖਤ ਤੋਂ ਇੱਕ ਮਰਿਆਦਾ ਤਿਆਰ ਕੀਤੀ ਗਈ ਜਿਹਨੂੰ ਕਿਹਾ ਗਿਆ ਸਿੱਖ ਰਹਿਤ ਮਰਿਆਦਾ।
ਮੈਂ ਚਾਹੁੰਦਾ ਹਾਂ, ਮੈਂ ਬੇਨਤੀ ਕਰ ਰਿਹਾ ਆਪ ਜੀ ਨੂੰ ਵੀ ਉਹ ਸਿੱਖ ਰਹਿਤ ਮਰਿਆਦਾ ਹਰ ਸਿੱਖ ਦੇ ਘਰ ਹੋਣੀ ਚਾਹੀਦੀ ਹੈ। ਤੁਸੀਂ ਉਹਨੂੰ ਪੜ੍ਹੋਗੇ ਨਾ, ਆਰੰਭਤਾ ਤੋਂ ਬੜੇ ਵੱਡੇ ਵੱਡੇ ਵਿਦਵਾਨਾਂ ਦਾ ਨਾਮ ਲਿਖਿਆ ਗਿਆ ਜੀ, ਜਿਨ੍ਹਾਂ ਨੂੰ ਅੱਜ ਸਾਰਾ ਪੰਥ ਸਲਾਮ ਕਰਦਾ ਹੈ। ਉਹ ਵਿਦਵਾਨਾਂ ਨੇ ਇਕੱਠੇ ਹੋ ਕੇ, ਇਕੱਤਰ ਹੋ ਕੇ ਇਹ ਖਰੜਾ, ਇਹ ਮਰਿਆਦਾ ਤਿਆਰ ਕੀਤੀ ਹੈ ਜੀ। ਕਿਉਂ ਕੀਤੀ ਸੀ? ਜਦੋਂ ਮਹੰਤਾਂ ਨੇ ਗੁਰੂ ਘਰ ਚ ਕਾਬਜ ਹੋ ਗਏ ਸੀ, ਉਹ ਆਪਣੀ ਮਰਿਆਦਾ ਬਣਾ ਕੇ ਬੈਠ ਗਏ ਸਨ, ਆਪਣੀ ਮਰਜ਼ੀ ਕਰਦੇ ਸਨ, ਜੀਵਨ ਤੋਂ, ਕਰੈਕਟਰ ਤੋਂ ਖਰਾਬ ਹੋ ਚੁੱਕੇ ਸਨ। ਇਸ ਲਈ ਪੰਥ ਇਕੱਠਾ ਹੋ ਕੇ ਇਹ ਮਰਿਆਦਾ ਤਿਆਰ ਕਰਦਾ ਵੀ ਹਰ ਘਰ ਵਿੱਚ, ਇਹ ਹਰ ਗੁਰੂ ਘਰ ਦੇ ਵਿੱਚ ਜਾਂ ਸਿੱਖ ਦੇ ਘਰ ਦੇ ਵਿੱਚ ਇਹ ਮਰਿਆਦਾ ਹੋਣੀ ਲਾਜ਼ਮੀ ਹੈ। ਤੇ ਉਸ ਮਰਿਆਦਾ ਨੂੰ ਜਦੋਂ ਤੁਸੀਂ ਪੜ੍ਹੋਗੇ, ਉਹਦੇ ਵਿੱਚ ਦੱਸਿਆ ਗਿਆ ਹੈ ਚੌਪਈ ਸਾਹਿਬ ਕਿੱਥੋਂ ਤੱਕ ਪੜ੍ਹਨੀ ਹੈ ਤੁਸੀਂ। ਹੁਣ ਕਈ ਤੁਸੀਂ ਗੁਟਕੇ ਸਾਹਿਬ ਦੇਖੋਗੇ, ਫਲਾਣੀ ਡੇਰੇ ਦੇ ਮਰਿਆਦਾ ਅਨੁਸਾਰ ਗੁਟਕਾ ਸਾਹਿਬ ਜਾਂ ਨਿਤਨੇਮ, ਫਲਾਣੇ ਡੇਰੇ ਦੇ ਮਰਿਆਦਾ ਅਨੁਸਾਰ ਨਿਤਨੇਮ, ਫਿਰ ਪੰਥ ਦੀ ਮਰਿਆਦਾ। ਇਹਦੇ ਨਾਲ ਫਾਇਦਾ ਕੁਝ ਨਹੀਂ ਹੋਇਆ, ਨੁਕਸਾਨ ਜ਼ਰੂਰ ਹੋਇਆ। ਹੁਣ ਤੁਸੀਂ ਕਹੋਗੇ ਨੁਕਸਾਨ ਕੀ ਹੋਇਆ? ਹੈ ਤਾਂ ਬਾਣੀ, ਬਾਣੀ ਪੜ੍ਹੀ ਜਾ ਰਹੀ ਹੈ ਤੇ ਨੁਕਸਾਨ ਕਾਹਦਾ? ਪਰ ਨੁਕਸਾਨ ਹੋਇਆ ਹੈ। ਸਾਹਿਬ ਸਿੰਘ ਮਾਰਕੰਡੇ ਵਾਲੇ ਨੂੰ ਮੈਂ ਥੋੜਾ ਜਿਹਾ ਸੁਣ ਰਿਹਾ ਸੀ, ਉਹਨਾਂ ਨੇ ਇੱਕ ਬਾਤ ਬੜੀ ਪਿਆਰੀ ਸੁਣਾਈ। ਉਹ ਕਹਿੰਦੇ ਜੀ ਇੱਕ ਸਿੱਖੀ ਤੋਂ ਪ੍ਰਭਾਵਿਤ ਹੋ ਕੇ, ਉਹ ਜਾਟ ਸੀ ਜੀ, ਉਹ ਪ੍ਰਭਾਵਿਤ ਹੋਇਆ ਸਿੱਖੀ ਤੋਂ, ਕਥਾ ਸੁਣ ਕੇ, ਵਿਚਾਰ ਸੁਣ ਕੇ ਪ੍ਰਭਾਵਿਤ ਹੋਇਆ। ਕਹਿੰਦੇ ਜਦੋਂ ਪ੍ਰਭਾਵਿਤ ਹੋਇਆ ਤੇ ਉਹਨੇ ਆਪਣੇ ਮਨ ਵਿੱਚ ਇੱਕ ਵਿਚਾਰ ਬਣਾ ਲਈ ਵੀ ਮੈਂ ਘਰ 'ਚ ਅਖੰਡ ਪਾਠ ਸਾਹਿਬ ਕਰਾਉਣਾ ਹੈ। ਉਹਨੇ ਆਪਣੇ ਘਰ 'ਚ ਅਖੰਡ ਪਾਠ ਸਾਹਿਬ ਕਰਵਾਇਆ ਤੇ ਸਾਹਿਬ ਸਿੰਘ ਮਾਰਕੰਡੇ ਵਾਲੇ ਨੇ ਜਿਹੜੇ ਗਿਆਨੀ ਸਾਹਿਬ ਸਿੰਘ ਜੀ, ਉਹਨਾਂ ਨੂੰ ਕਿਹਾ ਵੀ ਤੁਸੀਂ ਆਉਣਾ ਜ਼ਰੂਰ ਹੈ, ਆਰੰਭਤਾ ਤੇ ਵੀ ਆਉਣਾ ਤੇ ਭੋਗ ਵਾਲੇ ਦਿਨ ਵੀ ਆਉਣਾ ਹੈ। ਕਹਿੰਦੇ ਮੈਂ ਆਰੰਭਤਾ ਦੇ ਸਮੇਂ ਪਹੁੰਚ ਗਿਆ। ਕਹਿੰਦੇ ਜਦੋਂ ਪਹੁੰਚਿਆ ਨਾ, ਉੱਥੇ ਪਾਠੀ ਕੀ ਕਰ ਰਹੇ ਸਨ? ਦੀਵੇ ਤਿਆਰ ਕਰ ਰਹੇ ਸੀ ਆਰਤੀ ਕਰਨ ਦੇ ਲਈ, ਉਹ ਦੀਵੇ ਤਿਆਰ ਕਰ ਰਹੇ ਸਨ। ਕਹਿੰਦੇ ਜਦੋਂ ਮੈਂ ਪਹੁੰਚਿਆ ਉਹ ਆਰਤੀ ਕਰ ਰਹੇ ਸਨ, ਮੈਂ ਕੁਝ ਨਹੀਂ ਬੋਲਿਆ। ਕਹਿੰਦੇ ਜਦੋਂ ਭੋਗ ਦਾ ਸਮਾਂ ਆਇਆ, ਭੋਗ ਦੇ ਸਮੇਂ ਵੀ ਉਹਨਾਂ ਨੇ ਦੀਵੇ ਤਿਆਰ ਕੀਤੇ ਤੇ ਗੁਰੂ ਗ੍ਰੰਥ ਸਾਹਿਬ ਅੱਗੇ ਆਰਤੀ ਕਰਨੀ ਸ਼ੁਰੂ ਕਰ ਦਿੱਤੀ।
ਕਹਿੰਦੇ ਸਮਾਪਤੀ ਤੋਂ ਬਾਅਦ ਮੈਂ ਉਹਨਾਂ ਨੂੰ ਦੱਸਿਆ ਗਗਨ ਮੈਂ ਥਾਲ ਰਵਚੰਦ ਦੀਪਕ ਬਣੇ, ਇਹਦਾ ਮਤਲਬ ਕੀ ਹੈ, ਮੈਂ ਸਮਝਾਇਆ ਉਹਨਾਂ ਨੂੰ। ਸਮਝਾਉਣ ਤੋਂ ਬਾਅਦ ਜਿਹੜਾ ਸਿੱਖੀ ਤੋਂ ਪ੍ਰਭਾਵਿਤ ਹੋਇਆ ਨਾ, ਉਹ ਪਤਾ ਕੀ ਗੱਲ ਆਖਦਾ, ਕਹਿੰਦਾ ਮੈਂ ਕਿੰਦੀ ਮੰਨਾਂ ਦੋਵਾਂ ਚੋਂ ਦੱਸੋ, ਇਹ ਵੀ ਤਾਂ ਸਿੱਖ ਹੈ ਨਾ ਜਿਨ੍ਹਾਂ ਨੇ ਆਰਤੀ ਕੀਤੀ ਹੈ, ਇਹ ਵੀ ਸਿੱਖ ਹੈ, ਤੁਸੀਂ ਵੀ ਦੱਸਿਆ, ਤੁਸੀਂ ਵੀ ਸਿੱਖ ਹੋ, ਤੁਸੀਂ ਵੀ ਪ੍ਰਚਾਰਕ ਹੋ, ਹੁਣ ਮੈਂ ਮੰਨਾਂ ਕਿੰਦੀ? ਹੁਣ ਦੁਬਿਧਾ ਚ ਪੈ ਗਿਆ। ਮੈਂ ਬੇਨਤੀ ਇਹ ਤਾਂ ਕਰ ਰਿਹਾ ਵੀ ਹੁਣ ਇਹ ਸਵਾਲ ਖੜਾ ਹੁੰਦਾ ਹੈ, ਕਈ ਪੁੱਛਦੇ ਨੇ ਵੀ ਚੌਪਈ ਸਾਹਿਬ ਫਲਾਣੀ ਜਗ੍ਹਾ ਤੇ ਏਦਾਂ ਪੜ੍ਹੀ ਜਾਂਦੀ ਹੈ, ਉੱਥੇ ਏਦਾਂ ਪੜ੍ਹੀ ਜਾਂਦੀ ਹੈ, ਇੱਥੇ ਐਵੇਂ ਪੜ੍ਹੀ ਜਾਂਦੀ, ਕਿਉਂ? ਸਵਾਲ ਖੜਾ ਹੋ ਗਿਆ, ਇਹਦੇ ਨਾਲ ਨੁਕਸਾਨ ਹੋਇਆ। ਹੁਣ ਦੁਬਿਧਾ ਚ ਪੈ ਗਿਆ ਵੀ ਮੰਨੀਏ ਕਿੰਦੀ ਅਸੀਂ, ਕਿਹਨੂੰ ਲੈ ਕੇ ਚੱਲੀਏ। ਉਸ ਮਰਿਆਦਾ ਦਾ ਜ਼ਿਕਰ ਮੈਂ ਤਾਂ ਕੀਤਾ ਗਿਆ ਕੀਤਾ ਸੀ ਵੀ ਸਾਨੂੰ ਪਤਾ ਲੱਗ ਜਾਵੇ ਅਸੀਂ ਪੜ੍ਹਨੀ ਕਿੱਥੋਂ ਤੱਕ ਹੈ, ਤਾਂ ਕਿ ਇਹ ਦੁਬਿਧਾ ਨਾ ਪੈ ਸਕੇ ਸਾਡੇ ਅੰਦਰ। ਅਸੀਂ ਜੋ ਰੋਜ਼ ਪੜ੍ਹਦੇ, ਜੇ ਇੱਥੇ ਪੜ੍ਹੀ ਜਾਂਦੀ ਹੈ ਨਾ, ਉਹੀਓ ਹੀ ਚੌਪਈ ਸਾਹਿਬ ਅਸੀਂ ਪੜ੍ਹਨੀ ਹੈ ਬਸ। ਇਸ ਗੱਲ ਦਾ ਅਸੀਂ ਧਿਆਨ ਰੱਖੀਏ। ਮੈਂ ਇੱਥੇ ਇਹ ਨਹੀਂ ਬੇਨਤੀ ਕਰ ਰਿਹਾ ਵੀ ਉਹ ਕਿਉਂ ਸ਼ਬਦ ਲਾਏ ਗਏ ਨੇ, ਹੈ ਤਾਂ ਬਾਣੀ ਉਹ। ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆ, ਉਹ ਬਾਣੀ ਹੈ, ਪਰ ਮਰਿਆਦਾ ਵੀ ਤਾਂ ਕੋਈ ਪੱਖ ਰੱਖਦੀ ਹੈ। ਮਰਿਆਦਾ ਕੀ ਆਖ ਰਹੀ ਹੈ ਸਾਨੂੰ, ਉਹ ਜ਼ਰੂਰ ਮੈਂ ਫਿਰ ਬੇਨਤੀ ਕਰਦਾ, ਉਹ ਮਰਿਆਦਾ ਦੀ ਕਾਪੀ ਜ਼ਰੂਰ ਪੜ੍ਹ ਕੇ ਦੇਖੋ ਤੁਸੀਂ ਇੱਕ ਵਾਰੀ, ਸਿੱਖ ਰਹਿਤ ਮਰਿਆਦਾ। ਜੇ ਨਹੀਂ ਤਾਂ ਮੇਰੇ ਕੋਲ ਲੈ ਲਿਓ ਤੁਸੀਂ। ਮੈਂ ਸਿਰਫ ਬੇਨਤੀ ਕਰ ਰਿਹਾ ਤਾਂ ਕਿ ਸਾਡੇ ਵਿੱਚ ਦੁਬਿਧਾ ਨਾ ਪੈ ਸਕੇ, ਸਵਾਲ ਨਾ ਖੜੇ ਹੋ ਸਕੇ। ਇੱਕ ਆਮ ਮਨੁੱਖ ਜਦੋਂ ਜੁੜਦਾ ਹੈ ਨਾ, ਉਹ ਜੁੜਨ ਤੋਂ ਪਹਿਲਾਂ ਹੀ ਭਰਮਾਂ 'ਚ ਪੈ ਜਾਂਦਾ ਹੈ ਵੀ ਮੰਨੀਏ ਕਿੰਦੀ, ਕਿਹੜੀ ਗੱਲ ਕਰੀਏ ਤੇ ਕਿਵੇਂ ਪੜ੍ਹੀਏ ਜਾਂ ਕਿਹਨੂੰ ਪੜ੍ਹੀਏ। ਇਸ ਲਈ ਮੈਂ ਬੇਨਤੀ ਕੀਤੀ। ਖੈਰ ਜੋ ਗੁਰੂ ਸਾਹਿਬ ਜੀ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਸਾਹਿਬ ਜੀ ਕਹਿੰਦੇ ਪਹਿਲਾਂ ਆਪਾਂ ਅਰਥ ਕਰ ਲਈਏ ਖਰੀ। ਹਮਰੀ ਕਰੋ ਹਾਥ ਦੇ ਰੱਛਾ, ਹੇ ਅਕਾਲ ਪੁਰਖ ਜੀ, ਹੈ ਇਹ ਅਰਦਾਸ, ਪੂਰੀ ਬਾਣੀ ਹੀ ਇੱਕ ਅਰਦਾਸ ਹੈ। ਅਸੀਂ ਗੁਰੂ ਸਾਹਮਣੇ ਕੀ ਬੋਲਣਾ ਹੈ, ਕੀ ਮੰਗਣਾ ਹੈ, ਕੀ ਆਖਣਾ ਹੈ, ਜੇ ਕਿਵੇਂ ਅਰਦਾਸ ਕਰਨੀ ਹੈ, ਇਹ ਚੌਪਈ ਸਾਹਿਬ ਹੈ ਸਾਰੀ। ਗੁਰੂ ਸਾਹਿਬ ਜੀ ਕਹਿੰਦੇ ਹੇ ਅਕਾਲ ਪੁਰਖ ਜੀ, ਆਪਣਾ ਮਿਹਰ ਭਰਿਆ ਹੱਥ ਰੱਖ ਕੇ ਮੇਰੀ ਰੱਖਿਆ ਕਰੋ ਤੁਸੀਂ। ਪੂਰਨ ਹੋਏ ਚਿੱਤ ਕੀ ਇੱਛਾ, ਤਾਂ ਕਿ ਮੇਰੀ ਚਿੱਤ ਦੀ ਇੱਛਾ ਜਿਹੜੀ ਹੈ ਨਾ, ਮੇਰੇ ਅੰਦਰ ਦੀ ਜਿਹੜੀ ਇੱਛਾ ਹੈ ਉਹ ਪੂਰੀ ਹੋ ਜਾਵੇ। ਅੰਦਰ ਦੀ ਇੱਛਾ ਕੀ ਹੈ? ਤਵ ਚਰਨਨ ਮਨ ਰਹਿ ਹਮਾਰਾ, ਤੇਰੇ ਚਰਨਾਂ ਦੇ ਨਾਲ ਮੇਰਾ ਮਨ ਜੁੜਿਆ ਰਵੇ, ਇਹ ਮੇਰੀ ਇੱਛਾ ਹੈ।
ਤੁਸੀਂ ਰੱਖਿਆ ਕਰੋ, ਇਹ ਮੇਰੀ ਇੱਛਾ ਕਿੱਥੇ ਮਾਇਆ ਵਿੱਚ ਰਹਿ ਕੇ ਮੋਹ ਮਾਇਆ ਦੇ ਵੇ ਪ੍ਰਭਾਵ ਦੇ ਨਾਲ, ਵਿਕਾਰਾਂ ਦੇ ਪ੍ਰਭਾਵ ਦੇ ਨਾਲ, ਬੁਰਿਆਈਆਂ ਦੇ ਪ੍ਰਭਾਵ ਨਾਲ ਕਿੱਥੇ ਮੇਰੀ ਇੱਛਾ ਖਤਮ ਨਾ ਹੋ ਜਾਵੇ, ਇਹ ਇੱਛਾ ਦੀ ਮੇਰੀ ਰੱਖਿਆ ਕਰਿਆ ਜੀ ਤੁਸੀਂ। ਆਤਮਿਕ ਤੌਰ ਦੀ ਗੱਲ ਹੈ ਜੀ, ਆਤਮਿਕ ਜੀਵਨ ਦੀ ਗੱਲ ਹੈ। ਤੁਸੀਂ ਮੇਰੀ ਰੱਖਿਆ ਕਰਿਆ ਜੇ, ਜਿਹੜੀ ਮੇਰੀ ਇੱਛਾ ਹੈ ਨਾ ਮਨ ਦੇ ਅੰਦਰ ਵੀ ਤੇਰੇ ਚਰਨਾਂ ਨਾਲ ਜੁੜਿਆ ਰਵਾਂ ਜਾਂ ਤੇਰੇ ਚਰਨਾਂ ਵਿੱਚ ਮੇਰਾ ਮਨ ਜੁੜ ਜਾਵੇ, ਇਹ ਇੱਛਾ ਕਦੇ ਖਤਮ ਨਾ ਹੋਵੇ ਮੇਰੇ ਅੰਦਰੋਂ। ਮੈਂ ਰੋਜ਼ ਤੇਰੇ ਅੱਗੇ ਇਹ ਮੰਗ ਕਰਾਂ। ਤਵ ਚਰਨਨ ਮਨ ਰਹਿ ਹਮਾਰਾ, ਆਪਣਾ ਜਾਨ, ਆਪਣਾ ਜਾਣ ਕੇ, ਆਪਣਾ ਸੇਵਕ ਜਾਣ ਕੇ ਜਾਂ ਆਪਣਾ ਬੱਚਾ ਜਾਣ ਕੇ, ਆਪਣਾ ਸਿੱਖ ਜਾਣ ਕੇ ਕਰੋ ਪ੍ਰਤਪਾਰਾ, ਸਾਡੀ ਪਾਲਣਾ ਕਰੋ ਤੁਸੀਂ, ਸਾਡੀ ਰੱਖਿਆ ਕਰੋ। ਇਹ ਇੱਕ ਭਾਵਨਾ ਹੈ। ਮਨੁੱਖ ਦੀ ਜਿਸ ਤਰ੍ਹਾਂ ਦੀ ਭਾਵਨਾ ਹੋਵੇਗੀ ਨਾ, ਅੰਦਰ ਦੀ ਭਾਵਨਾ, ਜਿਸ ਤਰ੍ਹਾਂ ਦੀ ਭਾਵਨਾ ਜਾਂ ਜਿਸ ਤਰ੍ਹਾਂ ਦੀ ਵੀ ਮਨ ਦੀ ਇੱਛਾ ਹੋਵੇਗੀ, ਉਹੀਓ ਬਿਆਨ ਕਰੇਗਾ, ਉਹੀਓ ਆਖੇਗਾ। ਚਾਹੇ ਉਹ ਪਦਾਰਥਾਂ ਦੇ ਪ੍ਰਤੀ ਇੱਛਾ ਹੋਵੇ ਮਨ ਦੀ, ਚਾਹੇ ਮਾਇਆ ਨੂੰ ਲੈ ਕੇ ਜਾਂ ਧਨ ਨੂੰ ਲੈ ਕੇ ਕੋਈ ਮਨ ਦੀ ਇੱਛਾ ਹੋਵੇ, ਜੋ ਅੰਦਰ ਦੀ ਇੱਛਾ ਹੈ, ਭਾਵਨਾ, ਉਹ ਇੱਕ ਅਰਦਾਸ ਹੈ ਬਸ, ਉਹ ਇੱਕ ਬੇਨਤੀ ਹੈ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ, ਸਾਨੂੰ ਦੱਸ ਰਹੇ ਨੇ ਵੀ ਅਸੀਂ ਗੁਰੂ ਦੇ ਸਾਹਮਣੇ ਕੀ ਮੰਗ ਕਰਨੀ, ਕਿਹੜੀ ਇੱਛਾ ਰੱਖਣੀ ਹੈ ਅਸੀਂ। ਤੇ ਉਹ ਇੱਛਾ ਕੀ, ਮੈਂ ਫਿਰ ਬੇਨਤੀ ਕਰਦੇ ਹਾਂ, ਤਵ ਚਰਨਨ ਮਨ ਰਹਿ ਹਮਾਰਾ, ਤੇਰੇ, ਤਵ ਦਾ ਭਾਵ ਹੈ ਤੇਰੇ ਚਰਨਾਂ ਦੇ ਨਾਲ ਮੇਰਾ ਮਨ ਜੁੜਿਆ ਰਹੇ, ਤੁਸੀਂ ਪਾਲਣਾ ਕਰੋ। ਇੱਕ ਮੈਂ ਸ਼ਬਦ ਸਾਂਝਾ ਕਰਨ ਲੱਗਿਆ ਤੁਹਾਡੇ ਨਾਲ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਜੀ ਦਾ। ਤੁਸੀਂ ਰੋਜ਼ ਪੜ੍ਹਦੇ ਹੋ, ਉਹ ਵੀ ਅਰਦਾਸ ਹੈ, ਉਹ ਵੀ ਇੱਕ ਬੇਨਤੀ ਹੈ। ਹਰ ਕੇ ਜਨ ਸਤਿਗੁਰ ਸਤਪੁਰਖਾ ਬਿਨੋ ਕਰੋ ਗੁਰ ਪਾਸ, ਬਿਨੋ ਬੇਨਤੀ ਕਰੋ ਮੈਂ ਕਰਦਾ ਹਾਂ ਗੁਰੂ ਦੇ ਕੋਲ। ਹਰ ਕੇ ਜਨ, ਪਰਮਾਤਮਾ ਦੇ ਭਗਤ, ਪਰਮਾਤਮਾ ਦੇ ਸੇਵਕ, ਸਤਿਗੁਰਾ ਸਤਪੁਰਖਾ, ਬਿਨੋ ਕਰੋ ਗੁਰ ਪਾਸ, ਮੈਂ ਤੇਰੇ ਅੱਗੇ ਅਰਦਾਸ ਕਰਦਾ ਹਾਂ, ਬੇਨਤੀ ਕਰਦਾ। ਹੁਣ ਅਸੀਂ ਰੋਜ਼ ਪੜ੍ਹਦੇ ਹਾਂ, ਮਾਫ ਕਰਿਓ ਮੈਂ ਬੇਨਤੀ ਕਰਨ ਲੱਗਿਆ ਆਪ ਜੀ ਨੂੰ, ਮਹਿਸੂਸ ਕਰਕੇ ਦੇਖਿਓ।
ਅਸੀਂ ਇਹ ਸ਼ਬਦ ਰੋਜ਼ ਪੜ੍ਹਦੇ ਹਾਂ, ਪਰ ਇਹ ਸ਼ਬਦ ਜਦੋਂ ਪੜ੍ਹਦੇ ਹਾਂ ਅਰਦਾਸ ਦੀ ਭਾਵਨਾ ਬਣਦੀ ਨਹੀਂ ਹੈ। ਸਾਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਇਹ ਸ਼ਬਦ ਪੜ੍ਹਿਆ ਗਿਆ। ਮਹਿਸੂਸ ਕਰਕੇ ਦੇਖਿਓ, ਮੈਂ ਆਪਣੇ ਸਮੇਤ ਬੇਨਤੀ ਕਰ ਰਿਹਾ ਜੀ, ਜਦੋਂ ਵੀ ਅਸੀਂ ਸੋਦਰ ਪੜ੍ਹਦੇ ਹਾਂ, ਕਦੇ ਇਹ ਸ਼ਬਦ ਜਦੋਂ ਆਉਂਦਾ, ਕਦੇ ਭਾਵਨਾ ਬਣਦੀ ਵੀ ਹੁਣ ਅਰਦਾਸ ਕਰਾਂ ਇਸ ਸ਼ਬਦ ਨੂੰ ਲੈ ਕੇ, ਵੀ ਅਰਦਾਸ, ਸਾਨੂੰ ਪਤਾ ਹੀ ਨਹੀਂ ਲੱਗਦਾ। ਉਹਦਾ ਕਾਰਨ ਪਤਾ ਕੀ ਹੈ? ਇਹ ਦੁਖਾਂਤ ਹੈ ਜੀ ਸਭ ਤੋਂ ਵੱਡਾ। ਮੈਂ ਹਿਰਦੇ ਦੀ ਦੁਨੀਆ ਤੋਂ ਤੁਹਾਨੂੰ ਬੇਨਤੀ ਕਰ ਰਿਹਾ, ਇਹ ਦੁਖਾਂਤ ਹੈ। ਜਦੋਂ ਅੰਗਰੇਜ਼ਾਂ ਨੇ ਕਬਜ਼ਾ ਕੀਤਾ ਨਾ ਇਸ ਦੇਸ਼ ਦੇ ਉੱਤੇ, ਤੇ ਇਕੱਲਾ ਪੰਜਾਬ ਰਹਿ ਗਿਆ। ਤੇ ਉਹਨਾਂ ਨੇ ਆਖਿਆ, ਮੈਂ ਸਿਰਫ ਸੰਖੇਪ ਜਿਹੀ ਬੇਨਤੀ ਕਰਨ ਲੱਗਿਆ, ਉਹਨਾਂ ਨੇ ਆਖਿਆ ਵੀ ਇਸ ਪੰਜਾਬ ਨੂੰ ਕਿਵੇਂ ਕਬਜ਼ੇ 'ਚ ਕਰੀਏ? ਉਹ ਕਹਿੰਦੇ ਜੀ ਸਿੱਖਾਂ ਨੂੰ ਕਬਜ਼ੇ 'ਚ ਕਰ ਲਓ। ਉਹਨਾਂ ਨੇ ਸਿੱਖ ਇਤਿਹਾਸ ਨੂੰ ਪੜ੍ਹਿਆ, ਪੜ੍ਹ ਕੇ ਉਹਨਾਂ ਨੇ ਇਹ ਵਿਚਾਰ ਕੀਤੀ ਵੀ ਇਹਨਾਂ ਨੂੰ ਗੋਲੀਆਂ ਨਾਲ, ਤਲਵਾਰਾਂ ਨਾਲ ਕਦੇ ਨਹੀਂ ਖਤਮ ਕੀਤਾ ਜਾ ਸਕਦਾ। ਇਤਿਹਾਸ ਪੜ੍ਹ ਕੇ ਉਹਨਾਂ ਨੇ ਵੇਖਿਆ ਵੀ ਇਹਨਾਂ ਨੂੰ ਨਹੀਂ ਖਤਮ ਕੀਤਾ ਜਾ ਸਕਦਾ। ਜੇ ਇਹਨਾਂ ਨੂੰ ਖਤਮ ਕਰਨਾ ਹੈ ਜਾਂ ਕਬਜ਼ੇ 'ਚ ਕਰਨਾ ਹੈ, ਇਹਨਾਂ ਨੂੰ ਇਹਨਾਂ ਦੇ ਮੂਲ ਤੋਂ ਤੋੜ ਦਿਓ, ਗੁਰੂ ਗ੍ਰੰਥ ਸਾਹਿਬ ਤੋਂ ਤੋੜ ਦਿਓ, ਸ਼ਬਦ ਤੋਂ ਤੋੜ ਦਿਓ। ਹੁਣ ਤੋੜਿਆ ਕਿਵੇਂ ਗਿਆ? ਸਾਨੂੰ ਮੂਲ ਤੋਂ, ਗੁਰਬਾਣੀ ਤੋਂ ਕਿਵੇਂ? ਜਪਜੀ ਸਾਹਿਬ ਨਹੀਂ ਖੋਹਿਆ ਗਿਆ ਸਾਡੇ ਕੋਲ। ਉਹਨਾਂ ਨੇ ਨਹੀਂ ਆਖਿਆ ਵੀ ਕੋਈ ਵੀ ਸਿੱਖ ਜਪਜੀ ਸਾਹਿਬ ਨਹੀਂ ਪੜ੍ਹੇਗਾ, ਇਹ ਨਹੀਂ ਗੱਲ ਆਖੀ। ਸਾਨੂੰ ਜਪਜੀ ਸਾਹਿਬ ਤੋਂ ਨਹੀਂ ਤੋੜਿਆ ਗਿਆ, ਗੁਰੂ ਗ੍ਰੰਥ ਸਾਹਿਬ ਤੋਂ ਨਹੀਂ ਇਹ ਆਖਿਆ ਗਿਆ ਵੀ ਇਹਨੂੰ ਨਹੀਂ ਪੜ੍ਹਨਾ, ਪਰ ਤੋੜਿਆ ਕਿਵੇਂ ਗਿਆ? ਸਾਨੂੰ ਇਸ ਤਰ੍ਹਾਂ ਰੂਪ ਦੇ ਦਿੱਤਾ ਗਿਆ। ਅੱਜ ਦਾ ਸਿੱਖ ਬਾਣੀ ਸੁਣਦਾ ਬਹੁਤ ਹੈ, ਝੂਮਦਾ ਵੀ ਹੈ, ਪਰ ਉਹਨੂੰ ਸਮਝ ਨਹੀਂ ਆਉਂਦੀ ਵੀ ਗੁਰਬਾਣੀ ਕਹਿ ਕੀ ਰਹੀ ਹੈ। ਇਹ ਅਸਲੀਅਤ ਹੈ ਜੀ, ਇਹ ਦੁਖਾਂਤ ਹੈ। ਸਿੱਖ ਗੁਰਬਾਣੀ ਸੁਣਦਾ ਵੀ ਹੈ, ਪੜ੍ਹਦਾ ਵੀ ਹੈ, ਕੀਰਤਨ ਸੁਣ ਕੇ ਝੂਮਦਾ ਵੀ ਹੈ, ਪਰ ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਗੁਰਬਾਣੀ ਆਖ ਕੀ ਰਹੀ ਹੈ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਪਤਾ ਕੀ ਹੈ? ਸਾਨੂੰ ਇਸ ਚੀਜ਼ ਵਿੱਚ ਉਲਝਾ ਦਿੱਤਾ ਗਿਆ, ਜੇ ਦੁੱਖ ਹੈ ਤਾਂ ਆਹ ਪੜ੍ਹ ਲਵੋ, ਜੇ ਸੁੱਖ ਹੈ ਲਿਆਉਣਾ ਆਹ ਸ਼ਬਦ ਪੜ੍ਹ ਲਵੋ, ਜੇ ਧਨ ਨਹੀਂ ਤਾਂ ਆਹ ਸ਼ਬਦ, ਉਹਦੇ ਗੁਟਕੇ ਸਾਹਿਬ ਵੀ ਬਣਾ ਦਿੱਤੇ ਗਏ। ਇਹਨਾਂ ਚੀਜ਼ਾਂ 'ਚ ਸਾਨੂੰ ਉਲਝਾ ਕੇ ਵਿਚਾਰਨ ਤੋਂ ਦੂਰ ਕਰ ਦਿੱਤਾ ਗਿਆ। ਇਸ ਲਈ ਸਾਨੂੰ ਪਤਾ ਹੀ ਨਹੀਂ ਲੱਗਦਾ ਸੀ ਸੋਦਰ ਰੋਜ਼ ਪੜ੍ਹ ਰਹੇ ਹਾਂ, ਜਪਜੀ ਸਾਹਿਬ ਰੋਜ਼ ਪੜ੍ਹ ਰਹੇ, ਪਰ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਗੁਰਬਾਣੀ ਆਖ ਕੀ ਰਹੀ ਹੈ ਸਾਨੂੰ, ਗੁਰਬਾਣੀ ਸਾਨੂੰ ਸਮਝਾ ਕੀ ਰਹੀ ਹੈ, ਕਿਉਂਕਿ ਉਧਰਲੇ ਪਾਸੇ ਸਾਡਾ ਭਾਵ ਬਣਾਇਆ ਹੀ ਨਹੀਂ ਗਿਆ।
ਉਧਰਲੇ ਪਾਸੇ ਸਾਨੂੰ ਸੰਬੋਧਨ ਕੀਤਾ ਹੀ ਨਹੀਂ ਗਿਆ। ਤੁਸੀਂ ਸ਼ਬਦ ਰੋਜ਼ ਪੜ੍ਹਦੇ ਹੋ, ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ। ਸਾਹਿਬ ਕਹਿੰਦੇ ਸਤਿਗੁਰੂ ਨੂੰ ਤਾਂ ਰੋਜ਼ ਵੇਖਦੇ ਨੇ, ਪਰ ਵੇਖਣ ਨਾਲ ਕੁਝ ਨਹੀਂ ਹੋਣਾ, ਵੇਖਣ ਨਾਲ ਕੁਝ ਵੀ ਨਹੀਂ ਹੋਣਾ। ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੈ ਵਿਚਾਰ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਜਹਾਂਗੀਰ ਵੇਖਦਾ ਤਾਂ ਸੀ, ਮੁਕਤ ਹੋ ਗਿਆ ਕੋਈ? ਨਹੀਂ ਹੋਇਆ। ਇੱਥੋਂ ਤੱਕ ਘਰ ਦਾ ਹੀ ਸ਼ਖਸ ਪ੍ਰਿਥੀ ਚੰਦ ਰੋਜ਼ ਵੇਖਦਾ ਸੀ ਗੁਰੂ ਸਾਹਿਬ ਜੀ ਨੂੰ, ਰੋਜ਼ ਆਪਣੀ ਅੱਖਾਂ ਨਾਲ ਵੇਖਦਾ ਸੀ ਕਿ ਉਹ ਮੁਕਤ ਹੋ ਗਿਆ? ਨਹੀਂ ਹੋਇਆ। ਡਿਠੈ ਮੁਕਤ ਨਾ ਹੋਵਈ, ਦੇਖਣ ਨਾਲ ਮੁਕਤੀ ਥੋੜਾ ਮਿਲਣੀ ਹੈ। ਜੇ ਵੇਖਣ ਨਾਲ ਹੀ ਮੁਕਤੀ ਹੈ ਤੇ ਫਿਰ ਚੌਦਾਂ ਸੌ ਤੀਹ ਅੰਗ ਇਹਦਾ ਖਜ਼ਾਨਾ ਦੇਣ ਦੀ ਕੀ ਲੋੜ ਸੀ ਸਾਨੂੰ? ਐਡਾ ਕੀਮਤੀ ਖਜ਼ਾਨਾ ਫਿਰ ਕਿਉਂ ਦਿੱਤਾ ਗਿਆ ਸਾਨੂੰ? ਮੈਂ ਸਿਰਫ ਇਹ ਬੇਨਤੀ ਕਰ ਰਿਹਾ ਆਪ ਜੀ ਨੂੰ ਵੀ ਅਸੀਂ ਪੜ੍ਹਦੇ ਹਾਂ ਪਰ ਸਾਨੂੰ ਸਮਝ ਨਹੀਂ ਲੱਗ ਰਹੀ, ਇਹ ਦੁਖਾਂਤ ਹੈ। ਤੁਸੀਂ ਵਿਚਾਰਨਾ ਸ਼ੁਰੂ ਕਰੋ ਗੁਰਬਾਣੀ ਨੂੰ, ਤੁਸੀਂ ਸਮਝਣਾ ਸ਼ੁਰੂ ਕਰੋ। ਮੈਂ ਲਿਖ ਕੇ ਦੇਣਾ ਆਪ ਜੀ ਨੂੰ, ਤੁਸੀਂ ਜਪਜੀ ਸਾਹਿਬ ਪੂਰੀ ਤਰ੍ਹਾਂ ਵਿਚਾਰ ਲਓ, ਸਮਝ ਲਓ, ਤੁਹਾਨੂੰ ਬਾਕੀ ਬਾਣੀ ਦੀ ਆਪਣੇ ਆਪ ਸਮਝ ਆਏਗੀ। ਪਰ ਸਮਝਣ ਦਾ ਯਤਨ ਨਾ ਕਰੀਏ। ਇਧਰਲੇ ਪਾਸੇ ਸਾਡਾ ਉੱਦਮ ਬਣਾਇਆ ਹੀ ਨਹੀਂ ਗਿਆ, ਇਧਰਲੇ ਪਾਸੇ ਸਾਨੂੰ ਤੋਰਿਆ ਹੀ ਨਹੀਂ ਗਿਆ। ਇਸ ਤਰ੍ਹਾਂ ਜੁੜਿਆ ਹੋਇਆ ਵੀ ਸਿੱਖ ਟੁੱਟਿਆ ਹੋਇਆ ਹੈ। ਆਖ ਤਾਂ ਦਿੰਦਾ ਮੈਂ ਪੜ੍ਹਦਾ, ਫਿਰ ਵੀ ਟੁੱਟਿਆ ਹੋਇਆ, ਕਿਉਂਕਿ ਸਮਝ ਨਹੀਂ ਰਿਹਾ। ਜਿੰਨੀ ਚਿਰ ਸਮਝਾਂਗੇ ਨਹੀਂ, ਗੁਰੂ ਸਾਹਿਬ ਜੀ ਕਹਿੰਦੇ ਡਿਠੈ ਮੁਕਤ ਨ ਹੋਵਈ ਜਿਚਰ ਸ਼ਬਦ ਨ ਕਰੈ ਵਿਚਾਰ, ਹਉਮੈ ਮੈਲ ਨ ਚੁੱਕਈ ਨਾਮ ਨ ਲੱਗੈ ਪਿਆਰ। ਉਨੀ ਦੇਰ ਤੱਕ ਅੰਦਰ ਦੀ ਮੈਲ ਨਹੀਂ ਖਤਮ ਹੋਣੀ ਤੇ ਨਾ ਹੀ ਤੇਰਾ ਨਾਮ ਨਾਲ ਪਿਆਰ ਬਣਨਾ, ਨਾ ਹੀ ਪ੍ਰੀਤ ਬਣਨੀ। ਕਿਸੇ ਨੂੰ ਸਮਝਿਆ ਬਗੈਰ ਫੈਸਲਾ ਨਹੀਂ ਲਿੱਤਾ ਜਾ ਸਕਦਾ। ਸਮਝੀਏ ਤਾਂ ਸਹੀ। ਮੈਂ ਸਿਰਫ ਬੇਨਤੀ ਕਰ ਰਿਹਾ ਜੀ, ਗੁਰਬਾਣੀ ਨੂੰ ਵਿਚਾਰਨ ਦਾ ਉੱਦਮ ਜ਼ਰੂਰ ਕਰੀਏ ਅਸੀਂ। ਲੋੜ ਹੀ ਨਹੀਂ, ਅੱਤ ਦੀ ਲੋੜ ਹੈ ਸਾਨੂੰ। ਗੁਰਬਾਣੀ ਨੂੰ ਸਮਝਣ ਦਾ ਉੱਦਮ ਜ਼ਰੂਰ ਕਰੀਏ। ਠੀਕ ਹੈ, ਬਾਣੀ ਪੜ੍ਹੀਏ ਰੱਜ ਰੱਜ ਕੇ, ਪਰ ਸਮਝੀਏ ਵੀ ਤਾਂ ਸਹੀ। ਜੇ ਅਸੀਂ, ਮੈਂ ਇੱਥੇ ਇਹ ਨਹੀਂ ਆਖਦਾ ਤੁਸੀਂ ਇੰਨੇ ਪਾਠ ਨਾ ਕਰੋ, ਜੇ ਅਸੀਂ ਪੰਜ ਪਾਠ ਵੀ ਕਰਦੇ ਹਾਂ ਨਾ, ਤੇ ਵਿੱਚੋਂ ਇੱਕ ਤਾਂ ਵਿਚਾਰ ਸਕਦੇ ਹਾਂ, ਇੱਕ ਤਾਂ ਸਮਝ। ਮੈਂ ਅੱਗੇ ਵੀ ਬੇਨਤੀ ਕੀਤੀ, ਤੁਸੀਂ ਰੋਜ਼ ਦੀ ਇੱਕ ਪੌੜੀ ਵਿਚਾਰ ਲਓ ਜਪਜੀ ਸਾਹਿਬ ਦੀ, ਅਠੱਤੀ ਨਹੀਂ ਤਾਂ ਚਾਲੀ ਨਹੀਂ, ਪੰਜਾਹ ਦਿਨਾਂ ਦੇ ਵਿੱਚ ਤੁਹਾਡਾ ਜਪਜੀ ਸਾਹਿਬ ਪੂਰਾ ਹੋ ਜਾਣਾ ਹੈ ਤੇ ਤੁਹਾਨੂੰ ਸਮਝ ਆ ਜਾਣੀ ਗੁਰੂ ਸਾਹਿਬ ਕੀ ਆਖਦੇ ਸਾਨੂੰ। ਜਦੋਂ ਸਮਝ ਆ ਗਈ ਤੇ ਮਜਾਲ ਹੈ ਵੀ ਸਾਨੂੰ ਕੋਈ ਭਰਮਾਂ ਚ ਪਾ ਦੇਵੇ, ਸਾਨੂੰ ਕੋਈ ਤੋੜ ਦੇਵੇ, ਨਹੀਂ ਤੋੜ ਸਕਦਾ। ਮੈਂ ਇਹ ਇਹ ਮੈਂ ਹੰਕਾਰ ਦੇ ਸ਼ਬਦ ਨਹੀਂ ਵਰਤ ਰਿਹਾ। ਜਦੋਂ ਮੈਂ ਸਿੱਖੀ ਦੀ ਲਾਈਨ 'ਚ ਆਇਆ ਨਾ ਤੇ ਮੈਂ ਗੁਰਦੁਆਰਾ ਸਾਹਿਬ ਗਿਆ ਤੇ ਉੱਥੋਂ ਦਾ ਸਿੰਘ ਨਾ ਕਾਲਜ ਤੋਂ ਪੜ੍ਹਿਆ ਹੋਇਆ ਸੀ, ਹਰਿੰਦਰ ਸਿੰਘ। ਉਹ ਮੈਨੂੰ ਕਹਿੰਦਾ ਜਪਜੀ ਸਾਹਿਬ ਪੜ੍ਹ ਲੈ, ਤੇ ਉਹਨੇ ਮੈਨੂੰ ਨਾ ਸੁੰਦਰ ਗੁਟਕਾ ਫੜਾਤਾ। ਇਹ ਸੱਚ ਹੈ ਜੀ, ਮਾਫ ਕਰਿਓ। ਤੇ ਮੈਨੂੰ ਨਹੀਂ ਪਤਾ ਸੀ ਜਪਜੀ ਸਾਹਿਬ ਕਿੱਥੋਂ ਤੇ ਕਿੱਥੋਂ ਤੱਕ ਹੈ। ਉਹ ਮੈਂ ਸੁੰਦਰ ਗੁਟਕਾ ਹੀ ਪੜ੍ਹਦਾ ਰਿਹਾ, ਪੜ੍ਹਦਾ ਰਿਹਾ, ਪੜ੍ਹਦਾ ਰਿਹਾ। ਮੈਨੂੰ ਇਹ ਸੀ ਵੀ ਇਹ ਇਹ ਜਿਹੜਾ ਸੁੰਦਰ ਗੁਟਕਾ ਹੈ, ਇਹੀਓ ਜਪਜੀ ਸਾਹਿਬ ਹੈ ਸਾਰਾ। ਤੇ ਜਦੋਂ ਮੈਨੂੰ ਪੜ੍ਹਦਾ ਗਿਆ ਤੇ ਉਹ ਮੈਨੂੰ ਕਹਿੰਦਾ ਅਜੇ ਤੱਕ ਤੂੰ ਜਪਜੀ ਸਾਹਿਬ ਨਹੀਂ ਪੜ੍ਹਿਆ। ਮੈਂ ਕਿਹਾ ਅਜੇ ਤੱਕ ਸਮਾਪਤੀ ਨਹੀਂ ਹੋਇਆ। ਉਹ ਕਹਿੰਦਾ ਭਲਿਆ ਇੱਥੋਂ ਤੇ ਇੱਥੋਂ ਤੱਕ ਜਪਜੀ ਸਾਹਿਬ ਹੈ। ਫਿਰ ਉਹ ਮੈਨੂੰ ਕਹਿੰਦਾ ਤੂੰ ਇੰਜ ਕਰ, ਇਹ ਸਭ ਛੱਡ ਦੇ, ਇੱਕ ਵਾਰ ਕਾਲਜ ਚਲਾ ਜਾ। ਫਿਰ ਮੈਂ ਕਾਲਜ ਐਡਮਿਸ਼ਨ ਕਰਾਈ ਜੀ, ਉੱਥੇ ਫਿਰ ਇੱਕ ਇੱਕ ਨੁਕਤਾ ਦੱਸਿਆ ਗਿਆ। ਉੱਥੇ ਸਾਨੂੰ ਇਸ ਗੱਲ ਤੇ ਜ਼ੋਰ ਪਾਇਆ ਹੀ ਨਹੀਂ ਗਿਆ ਸੀ, ਸਾਨੂੰ ਕੰਠ ਕਰਨ ਤੇ ਜ਼ੋਰ ਪਾਇਆ ਗਿਆ ਤੇ ਉਹਨੂੰ ਸਮਝਣ ਤੇ ਜ਼ੋਰ ਪਾਇਆ ਗਿਆ। ਮੈਨੂੰ ਸਮਝੋ ਪਹਿਲਾਂ ਗੁਰਬਾਣੀ ਨੂੰ, ਫਿਰ ਹੀ ਤੁਸੀਂ ਸਟੇਜ ਤੇ ਬੋਲ ਸਕਦੇ ਹੋ। ਜੇ ਸਮਝਿਆ ਹੀ ਨਹੀਂ ਫਿਰ ਕਿਸੇ ਨੂੰ ਕੀ ਸਮਝਾ ਸਕੋਗੇ ਤੁਸੀਂ, ਕਿਸੇ ਨੂੰ ਕੀ ਦੱਸ ਸਕੋਗੇ ਵੀ ਸਾਡਾ ਗੁਰੂ ਕੀ ਆਖਦਾ, ਜੇ ਤੁਸੀਂ ਨਾ ਸਮਝਿਆ ਤਾਂ। ਮੈਂ ਸਿਰਫ ਇਹ ਬੇਨਤੀ ਕਰ ਰਿਹਾ ਵੀ ਗੁਰਬਾਣੀ ਨੂੰ ਸਮਝੀਏ ਅਸੀਂ, ਵਿਚਾਰੀਏ ਅਸੀਂ। ਹਰ ਕੇ ਜਨ ਸਤਿਗੁਰ ਸਤਪੁਰਖਾ, ਜਿਸ ਨੂੰ ਪਿਆਰ ਨਾਲ ਪੜ੍ਹੀਏ ਅਰਥ ਸਪਸ਼ਟ ਹੋ ਜਾਣਗੇ ਤੁਹਾਡੀ ਸੁਰਤ 'ਚ। ਹਰ ਕੇ ਜਨ ਸਤਿਗੁਰ ਸਤਪੁਰਖਾ ਬਿਨੋ ਕਰੋ ਗੁਰ ਪਾਸ, ਹਮ ਕੀਰੇ ਕਿਰਮ ਸਤਿਗੁਰ ਸ਼ਰਨਾਈ ਕਰ ਦਿਆ ਨਾਮ ਪ੍ਰਗਾਸ। ਅਸੀਂ ਕੀੜੇ ਹਾਂ। ਕੀੜੇ ਨੂੰ ਅਸੀਂ ਕੀ ਸਮਝਦੇ ਹਾਂ? ਕੁਝ ਨਹੀਂ ਸਮਝਦੇ। ਸਾਡੀ ਨਿਗਾਹ 'ਚ ਕੀੜਾ ਕੁਝ ਵੀ ਨਹੀਂ ਹੈ। ਬਸ ਆਹ ਭਾਵਨਾ ਰੱਖਣੀ ਪਏਗੀ ਵੀ ਤੇਰੇ ਦਰ 'ਚ ਮੈਂ ਕੁਝ ਵੀ ਨਹੀਂ ਹਾਂ, ਇੱਕ ਕੀੜੇ ਦੇ ਸਮਾਨ ਹਾਂ। ਫਿਰ ਉੱਥੋਂ ਬਹੁਤ ਕੁਝ ਮਿਲ ਜਾਂਦਾ ਹੈ। ਹਮ ਕੀਰੇ ਕਿਰਮ ਸਤਿਗੁਰ ਸ਼ਰਨਾਈ ਕਰ ਦਿਆ ਨਾਮ ਪ੍ਰਗਾਸ। ਤੁਸੀਂ ਦਇਆ ਕਰੋ, ਮੇਰੇ ਅੰਦਰ ਨਾਮ ਦਾ ਪ੍ਰਕਾਸ਼ ਕਰ ਦਿਓ। ਜਿਹੜੀ ਮੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀਤੀ ਨਾ, ਤਵ ਚਰਨਨ ਮਨ ਰਹਿ ਹਮਾਰਾ, ਕਰ ਦਿਆ ਨਾਮ ਪ੍ਰਗਾਸ। ਮੇਰੇ ਅੰਦਰ ਪ੍ਰਕਾਸ਼ ਕਰ ਦਿਓ, ਮੇਰੇ ਅੰਦਰ ਨਾਮ ਵਸਾ ਦਿਓ। ਹੁਣ ਇਹ ਮੰਗ ਕਿੰਨੀ ਕੁ ਹੈ ਸਾਡੀ?
ਬਣਦੀ ਨਹੀਂ ਮੰਗ। ਮੇਰੇ ਮੀਤ ਗੁਰਦੇਵ ਮੋਕੋ, ਮੇਰੇ ਮੀਤ, ਮੇਰੇ ਮਿੱਤਰ, ਮੇਰੇ ਗੁਰਦੇਵ, ਪਿਆਰ ਦੇ ਸ਼ਬਦ ਨੇ ਜੀ। ਮੋਕੋ ਮੈਨੂੰ, RAM ਨਾਮ ਪ੍ਰਗਾਸ, ਮੇਰੇ ਅੰਦਰ ਨਾਮ ਦਾ ਪ੍ਰਕਾਸ਼ ਕਰ ਦਿਓ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਤੇਰੀ ਮੱਤ ਹੀ ਮੇਰੇ ਲਈ ਸਭ ਤੋਂ ਵੱਡਾ ਸਹਾਰਾ ਹੈ। ਇਹ ਮੈਂ ਬੇਨਤੀ ਕਰਦਾ ਤੇਰੇ ਅੱਗੇ, ਇਹ ਮੈਂ ਅਰਦਾਸ ਕਰਦਾ ਹਾਂ ਤੇਰੇ ਅੱਗੇ। ਹੁਣ ਅਰਦਾਸ ਦੇ ਸ਼ਬਦ ਹੈ ਜੀ, ਬੇਨਤੀ ਦੇ ਸ਼ਬਦ। ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਖਦੇ, ਕਬਿਓ ਬਾਚ ਬੇਨਤੀ, ਮੈਂ ਇੱਕ ਕਵੀ ਤੇਰੇ ਅੱਗੇ ਬੇਨਤੀ ਕਰਦਾ ਹਾਂ। ਉਹ ਬੇਨਤੀ ਕੀ ਹੈ, ਉਹ ਸਾਰਾ ਦੱਸਿਆ ਕਿ ਚੌਪਈ ਸਾਹਿਬ ਦੇ ਅੰਦਰ ਕੀ ਕੀ ਬੇਨਤੀ ਕਰਦੇ ਗੁਰੂ ਸਾਹਿਬ ਜੀ ਉਸ ਅਕਾਲ ਪੁਰਖ ਦੇ ਅੱਗੇ, ਕੀ ਕੀ ਜੋਦੜੀ ਕਰਦੇ, ਕੀ ਕੀ ਮੰਗ ਕਰਦੇ ਆ। ਹਜੇ ਤਾਂ ਆਪਾਂ ਪਹਿਲਾਂ ਹੀ ਪਦਾ ਵਿਚਾਰਿਆ ਹੈ ਜਾਂ ਵਿਚਾਰ ਰਹੇ ਹਾਂ। ਤਵ ਚਰਨਨ ਮਨ ਰਹਿ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਅਸਲ ਵਿੱਚ ਨਾ ਸਾਡੇ ਕੋਲ ਬਹੁਤ ਕੀਮਤੀ ਖਜ਼ਾਨਾ ਹੈ, ਬਹੁਤ ਕੀਮਤੀ, ਇਹਦੇ ਚ ਕੋਈ ਦੋ ਲਾਵਾ ਨਹੀਂ, ਕੋਈ ਸਵਾਲ ਨਹੀਂ। ਬਹੁਤ ਕੀਮਤੀ ਖਜ਼ਾਨਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਸਾਡੇ ਤੇ ਜੀ, ਵੀ ਬੜਾ ਕੀਮਤੀ ਖਜ਼ਾਨਾ ਆਪ ਤਿਆਰ ਕੀਤਾ, ਇਹਨੂੰ ਵਰਤਾਉਣ ਲਈ ਤੇ ਇਹਨੂੰ ਸਾਂਭਣ ਲਈ ਸਾਡੀ ਡਿਊਟੀ ਲਾਈ ਗਈ ਹੈ। ਗੁਰੂ ਸਾਹਿਬ ਜੀ ਨੇ ਤਿਆਰ ਕੀਤਾ ਤੇ ਆਪ ਥੋੜਾ ਹਜ਼ੂਰੀ 'ਚ ਬੈਠੇ, ਸਿੱਖ ਨੂੰ ਬਿਠਾਇਆ। ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ, ਸਿੱਖ ਨੂੰ ਬਿਠਾਇਆ ਗਿਆ ਉੱਥੇ ਵੀ ਇਹ ਤੁਸੀਂ ਸਾਂਭਣਾ, ਇਹਨੂੰ ਤੁਸੀਂ ਵਰਤਾਣਾ, ਇਹਦੀ ਸਾਂਭ ਸੰਭਾਲ ਤੁਸੀਂ ਕਰਨੀ ਹੈ। ਮੈਂ ਬੇਨਤੀ ਕਰ ਰਿਹਾ ਵੀ ਸਾਡੇ ਕੋਲ ਬੜਾ ਕੀਮਤੀ ਖਜ਼ਾਨਾ ਹੈ, ਪਰ ਇਹਦੇ ਵਿੱਚ ਕੀ ਲਿਖਿਆ ਇਸ ਤੋਂ ਅਸੀਂ ਅਣਜਾਣ ਹਾਂ। ਕੀਮਤੀ ਤਾਂ ਹੈ, ਪਰ ਇਹਦੇ ਚ ਕੀ ਲਿਖਿਆ, ਕੀ ਸਮਝਾਇਆ ਜਾ ਰਿਹਾ, ਇਸ ਚੀਜ਼ ਤੋਂ ਬਹੁਤ ਅਣਜਾਣ ਅਸੀਂ, ਬਹੁਤ ਪਿੱਛੇ ਹਾਂ ਅਸੀਂ। ਮਾਫ ਕਰਿਓ ਮੈਂ ਸ਼ਬਦ ਵਰਤ ਰਿਹਾ ਵੀ ਅਸੀਂ ਵਿਚਾਰਨ ਵਾਲੇ ਪਾਸੇ ਆ ਨਹੀਂ ਰਹੇ ਹਾਂ, ਇਸ ਚੀਜ਼ ਤੋਂ ਬਹੁਤ ਪਿੱਛੇ ਹੋ ਗਏ ਅਸੀਂ। ਹੈ ਬੜਾ ਕੀਮਤੀ। ਇਹ ਇਹ ਗੱਲ ਯਾਦ ਰੱਖਿਓ, ਜਦੋਂ ਅਸੀਂ ਗੁਰਬਾਣੀ ਨੂੰ ਵਿਚਾਰਨਾ ਸ਼ੁਰੂ ਕਰ ਦਿੱਤਾ ਨਾ, ਸਮਝਣਾ ਸ਼ੁਰੂ ਕਰ ਦਿੱਤਾ, ਮਜਾਲ ਹੈ ਵੀ ਭਰਮ ਪਖੰਡ ਜਾਂ ਕੋਈ ਬਾਬਾ ਸਾਨੂੰ ਠੱਗ ਲਵੇ ਜਾਂ ਸਾਨੂੰ ਮਜਬੂਰ ਕਰ ਦਵੇ। ਹੈਰਾਨ ਹੋ ਜਾਈਦਾ ਵੀ ਮਿੱਟੀ ਚੱਕੀ ਗਈ, ਮਿੱਟੀ ਨੂੰ ਪਕਾਇਆ ਗਿਆ, ਉਹਦੀ ਇੱਟ ਬਣਾਈ ਗਈ, ਫਿਰ ਉਹਦੀ ਕਬਰ ਬਣਾ ਦਿੱਤੀ ਗਈ। ਕਬਰ ਬਣਾ ਕੇ ਆਖ ਦਿੱਤਾ ਗਿਆ ਇਹਦੇ 'ਚ ਬਹੁਤ ਸ਼ਕਤੀ ਹੈ। ਸ਼ਕਤੀ ਕਿਵੇਂ ਹੋ ਗਈ? ਹੈ ਤਾਂ ਇਹ ਮਿੱਟੀ ਸੀ ਨਾ ਜੋ ਸਾਡੇ ਪੈਰਾਂ 'ਚ ਰੁਲ ਰਹੀ ਸੀ। ਇੱਕ ਭਰਮ ਪਾ ਦਿੱਤਾ ਗਿਆ ਵੀ ਇਹਦੇ 'ਚ ਬੜੀ ਸ਼ਕਤੀ ਹੈ, ਇੱਥੇ ਤੁਸੀਂ ਮਾੜਾ ਨਹੀਂ ਆਖ ਸਕਦੇ। ਕਈਆਂ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਕਰ ਦਿੱਤਾ। ਜਿਹੜਾ ਗੁਰੂ ਇਹ ਆਖਦਾ ਵੀ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਸਾਹਿਬ ਕਹਿੰਦੇ ਮੈਂ ਮੰਨਦਾ ਹੀ ਨਹੀਂ ਇਸ ਚੀਜ਼ ਨੂੰ ਕਦੇ ਵੀ। ਉਸੇ ਗੁਰੂ ਨੂੰ ਉੱਥੇ ਬਿਠਾ ਦਿੱਤਾ ਗਿਆ। ਫਿਰ ਸਾਡੀ ਸੰਭਾਲ ਠੀਕ ਨਹੀਂ ਰਹੀ, ਫਿਰ ਅਸੀਂ ਉਸ ਖਜ਼ਾਨੇ ਨੂੰ ਸਮਝ ਨਹੀਂ ਸਕੇ, ਵਿਚਾਰ ਨਹੀਂ ਸਕੇ। ਇਸ ਲਈ ਬੇਨਤੀ ਹੈ, ਇਹਨੂੰ ਵਿਚਾਰੀਏ ਅਸੀਂ, ਇਹਨੂੰ ਸਮਝੀਏ ਸਮਾਂ ਕੱਢ ਕੇ। ਇਸ ਲਈ ਗੁਰੂ ਸਾਹਿਬ ਜੀ ਮਹਾਰਾਜ ਜੀ ਆਖਦੇ, ਤੁਸੀਂ ਕਿਰਪਾ ਕਰੋ, ਸਾਡੀ ਰੱਖਿਆ ਕਰੋ ਆਤਮਿਕ ਜੀਵਨ ਦੀ। ਪੂਰਨ ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਮੇਰੀ ਜਿਹੜੀ ਚਿੱਤ ਦੀ ਇੱਛਾ ਹੈ ਨਾ, ਉਹ ਪੂਰੀ ਹੋ ਜਾਵੇ ਤੇ ਇਹ ਇੱਛਾ ਮੇਰੀ ਕਦੇ ਖਤਮ ਨਾ ਹੋਵੇ, ਇਹ ਇੱਛਾ ਮੇਰੀ ਕਦੇ ਵੀ ਦੂਰ ਨਾ ਹੋਵੇ। ਇਸ ਚੀਜ਼ ਦੀ ਰੱਖਿਆ ਤੂੰ ਕਰਨੀ ਹੈ, ਇਹ ਰੱਖਿਆ ਤੂੰ ਕਰਨੀ ਹੈ। ਕਿਹੜੀ ਇੱਛਾ? ਤਵ ਚਰਨਨ ਮਨ ਰਹਿ ਹਮਾਰਾ, ਤੇਰੇ ਚਰਨਾਂ ਨਾਲ, ਤੇਰੇ ਨਾਮ ਨਾਲ, ਤੇਰੀ ਬਾਣੀ ਨਾਲ ਮੇਰਾ ਮਨ ਹਮੇਸ਼ਾ ਜੁੜਿਆ ਰਵੇ। ਆਪਣਾ ਜਾਣ, ਆਪਣਾ ਜਾਣ ਕੇ, ਆਪਣਾ ਸਮਝ ਕੇ ਕਰੋ ਪ੍ਰਤਪਾਰਾ, ਸਾਡੀ ਪਾਲਣਾ ਕਰੋ ਤੁਸੀਂ, ਸਾਡੀ ਰੱਖਿਆ ਕਰੋ ਤੁਸੀਂ। ਆਪਣਾ ਸਮਝ ਕੇ, ਆਪਣਾ ਮਿਹਰ ਭਰਿਆ ਹੱਥ ਰੱਖ ਕੇ, ਆਪਣੀ ਕਿਰਪਾ ਕਰਕੇ, ਆਪਣੀ ਦਇਆ ਕਰਕੇ, ਆਪਣੀ ਦਿਆਲਤਾ ਕਰਕੇ ਤੁਸੀਂ ਸਾਡੀ ਰੱਖਿਆ ਕਰੋ। ਵੀ ਮੇਰੀ ਜਿਹੜੀ ਇੱਛਾ ਏ, ਇੱਛਾ ਕੀ ਹੈ? ਮੇਰਾ ਮਨ ਹਮੇਸ਼ਾ ਤੇਰੇ ਨਾਮ ਦੇ ਨਾਲ, ਬੰਦਗੀ ਨਾਲ ਜੁੜਿਆ ਰਹੇ। ਇਹ ਅਸੀਂ ਰੋਜ਼ ਬੇਨਤੀ ਕਰਿਆ ਕਰੀਏ। ਗੁਰੂ ਸਾਹਿਬ ਜੀ ਮਹਾਰਾਜ ਅੱਗੇ ਕੀ ਬਖਸ਼ਿਸ਼ ਕਰਦੇ ਆ ਅਗਲੇ ਪਦੇ ਦੇ ਵਿੱਚ, ਉਹ ਆਪਾਂ ਆਉਣ ਵਾਲੇ ਦੀਵਾਨਾਂ 'ਚ ਵਿਚਾਰਾਂਗੇ। ਸਾਰੇ ਸ਼ਬਦ ਜਿਹੜੇ ਨੇ ਉਹ ਬੇਨਤੀ ਦੇ ਸ਼ਬਦ ਨੇ, ਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਕੰਠ ਵੀ ਨਾ ਹੋਣ। ਕੰਠ ਸਾਰੇ ਨੂੰ, ਇਹ ਤਾਂ ਸੁਣ ਕੇ ਵੀ ਚੌਪਈ ਸਾਹਿਬ ਕੰਠ ਹੋ ਜਾਂਦੀ ਹੈ, ਸਾਰਿਆਂ ਨੂੰ ਕੰਠ ਹੋਵੇਗੀ ਚੌਪਈ ਸਾਹਿਬ। ਇਹ ਬੇਨਤੀ ਅਸੀਂ ਰੋਜ਼ ਕਰਿਆ ਕਰੀਏ ਜੋ ਗੁਰੂ ਸਾਹਿਬ ਜੀ ਆਖਦੇ ਨੇ। ਅੱਗੇ ਸਾਹਿਬ ਜੀ ਕੀ ਕਿਰਪਾ ਕਰਨਗੇ, ਆਉਣ ਵਾਲੇ ਦੀਵਾਨਾਂ 'ਚ ਵਿਚਾਰਦੇ ਰਹਾਂਗੇ। ਇਸੇ ਤਰ੍ਹਾਂ ਹਾਜ਼ਰੀ ਭਰਨੀ ਹੈ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮਾਫੀ। ਨਾਮ ਸਿਮਰਨ।